ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਭੂਰੀ ਪਿੱਠ ਵਾਲਾ ਟਿੱਡਾ, ਚਿੱਟੀ ਪਿੱਠ ਵਾਲਾ ਟਿੱਡਾ, ਕਾਲਾ ਤੇਲਾ ਕਿਸਾਨ ਵੀਰ ਕਹਿ ਦਿੰਦੇ ਆ, ਚਿੱਟਾ ਤੇਲਾ, ਕਾਲਾ ਤੇਲਾ। ਕੁਝ ਕੁ ਕਿਸਾਨ ਵੀਰਾਂ ਦੇ ਸਵਾਲ ਆਏ ਕਿ ਬਹੁਤ ਜ਼ਿਆਦਾ ਵੱਧ ਗਿਆ, 2 ਦਿਨਾਂ 'ਚ ਜਿਹੜੀ ਪਾਪੂਲੇਸ਼ਨ ਅਪ ਹੋ ਗਈ। ਉਹ ਤਾਂ ਚਲੋ ਮੌਸਮ ਹੁਣ, ਕਿਉਂਕਿ ਦੇਖੋ ਮੇਨ ਟੈਂਪਰੇਚਰ ਆ ਹੁਣ ਤੁਸੀਂ ਦੇਖੋ, ਜਿੱਥੇ ਪਹਿਲਾਂ 32 ਤੋਂ 35, 35 ਤੋਂ ਉੱਪਰ ਫਿਰਦਾ ਸੀਗਾ, ਹੁਣ ਦਿਨ ਦਾ ਤਾਪਮਾਨ ਜਿਹੜਾ 35 36 ਰਹਿ ਗਿਆ, ਰਾਤ ਦਾ ਤਾਪਮਾਨ 22 23 'ਤੇ ਆ ਗਿਆ, 20 22 23 'ਤੇ। ਜਿਹੜਾ 25 ਤੋਂ ਉੱਪਰ ਸੀ, 25 26 27 ਦੇ ਨੇੜੇ ਤੇੜੇ ਸੀਗਾ, ਉਹ ਟੈਂਪਰੇਚਰ ਡਾਊਨ ਆ ਗਿਆ 4-5 ਡਿਗਰੀ। ਮੀਨ ਟੈਂਪਰੇਚਰ 30 ਡਿਗਰੀ ਜਾਂ 30 ਤੋਂ ਥੱਲੇ ਰਹਿ ਗਿਆ, ਕਿਉਂਕਿ ਦਿਨ ਦਾ ਤਾਪਮਾਨ ਜੇ 35 ਹੈ ਅਤੇ ਰਾਤ ਦਾ 22 23 ਹੈ, ਤਾਂ ਤੁਸੀਂ ਮੰਨ ਕੇ ਚੱਲੋ ਵੀ ਜਿਹੜਾ 27 28 ਡਿਗਰੀ ਮੀਨ ਟੈਂਪਰੇਚਰ ਰਹਿ ਗਿਆ ਜਿਹੜਾ, 28 ਕੁ ਡਿਗਰੀ, 29 ਡਿਗਰੀ, ਤਾਂ ਇਹਦੇ ਵਿੱਚ ਪਾਪੂਲੇਸ਼ਨ ਇਹਦੀ ਵੱਧ ਸਕਦੀ, ਪਰ ਵਧੀ ਉੱਥੇ ਹੋਊ ਜਿੱਥੇ ਕਿਸਾਨ ਵੀਰਾਂ ਦਾ ਯੂਰੀਆ 2-2.5 ਗੱਟਿਆਂ ਤੋਂ ਟੱਪਿਆ, Bifenthrin, lambda cyhalothrin, deltamethrin, chloro plus hyper, profenofos plus hyper। ਕਈ ਵਾਰ ਆਪਾਂ ਗੋਭ ਟਾਈਮ ਜਦੋਂ ਸਪਰੇਆਂ ਕਰਦੇ ਵਿੱਚੇ ਕਹਿ ਦਿੰਦੇ ਥੋੜ੍ਹੀ ਜਿਹੀ ਕਟਾਰਾ ਪਾ ਲਾ, ਥਾਇਮਥਾਕਸਮ ਪਾ ਲਾ, ਅਤੇ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰਹਿੰਦਾ। ਕਈ ਵਾਰ ਪਤਰਾਲ ਬਹੁਤ ਜ਼ਿਆਦਾ ਝੋਨੇ ਦਾ ਵਧਿਆ ਹੋਇਆ ਅਤੇ ਯੂਰੀਆ ਖਾਸ ਤੌਰ 'ਤੇ ਵੱਡੇ, ਮਤਲਬ ਵੱਡਾ ਕਾਰਨ ਇਹਦਾ ਯੂਰੀਆ, ਜ਼ਿਆਦਾ ਯੂਰੀਆ ਹੋਣਾ, ਕਿਉਂਕਿ ਤੁਸੀਂ ਦੇਖੋ ਨਾ ਝੋਨਾ ਵੱਡੇ ਪੱਧਰ 'ਤੇ ਰਕਬੇ 'ਚ ਲੱਗਦਾ, ਕਿਸੇ ਥਾਂ ਤੋਂ ਜਿਹੜੀ ਸ਼ੁਰੂਆਤ ਹੁੰਦੀ ਨਾ, ਉਹਦਾ ਰੀਜ਼ਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਇੱਕ ਤਾਂ ਸਿੰਥੈਟਿਕ ਪਾਇਰੀਥਰੋਇਡ ਵਰਤਣੇ ਜਾਂ ਜ਼ਰੂਰਤ ਤੋਂ ਪਹਿਲਾਂ ਹੀ। ਹੁਣ ਕਈ ਕਿਸਾਨ ਵੀਰਾਂ ਨੇ, ਕਿਉਂਕਿ ਜਿਹੜੇ ਕਿਸਾਨ ਵੀਰ ਆਪਾਂ ਨੂੰ ਹੁੰਦਾ ਨਾ ਵੀ ਜ਼ਿਆਦਾ ਉਹਦੀ ਕੇਅਰ ਕਰਨੀ ਹੈ, ਜਿਵੇਂ ਯੂਰੀਆ ਵੱਧ ਪਾ ਤੀ, ਉੱਥੇ ਕਿਸਾਨ ਵੀਰ ਕੀ ਕਰਦੇ, ਆਉਣ ਤੋਂ ਪਹਿਲਾਂ ਰੋਕ ਦਈਏ ਆਪਾਂ, ਸਪਰੇਅ ਕਰ ਦਈਏ। ਕਈ ਕਿਸਾਨ ਵੀਰ ਚੈਸ ਪੈਕਸਾ ਵੀ ਪਹਿਲਾਂ ਕਰ ਦਿੰਦੇ ਆਉਣ ਤੋਂ। ਜਿੱਥੇ ਤੁਸੀਂ ਉਹ ਕੀਤੀਆਂ, ਜਿੱਥੇ ਤੁਹਾਡੇ ਯੂਰੀਆ ਵਗੈਰਾ ਵੱਧ ਪਈ, ਸ਼ੁਰੂਆਤ ਹੋਈ, ਤੁਸੀਂ ਆਪਦਾ ਨੋਟ ਕਰ ਲਿਓ ਵੀ ਤੁਸੀਂ ਪਹਿਲਾਂ ਕੀਤੀ ਸੀ, ਕੀਤੀ ਹੋਊਗੀ ਤਾਂ ਵੀ ਆਇਆ ਹੋਊਗਾ ਜਿੱਥੇ ਆਉਣਾ, ਕਿਉਂਕਿ ਹੁਣ ਮੌਸਮ ਫੇਵਰੇਬਲ ਬਣਿਆ। ਪਰ ਬਹੁਤ ਸਾਰੇ ਖੇਤਾਂ ਦੇ ਵਿੱਚ ਬਿਲਕੁਲ ਤੇਲੇ ਦੀ ਕੋਈ ਸ਼ਿਕਾਇਤ ਨਹੀਂ, ਸਾਫ਼ ਝੋਨਾ ਖੜ੍ਹਾ, ਇੱਕ ਨੰਬਰ ਝੋਨਾ, ਪੂਰਾ ਟੋਪ ਦੀ ਕੁਆਲਿਟੀ, ਜਿੱਥੇ ਵਧੀਆ ਬੈਲੈਂਸ ਨਿਊਟ੍ਰੀਸ਼ਨ ਮਿਲਿਆ ਅਤੇ ਸੁਕਾ ਸੁਕਾ ਕੇ ਪਾਣੀ ਲੱਗਿਆ, ਗੋਭ ਟਾਈਮ ਪਤਲਾ ਪਤਲਾ ਪਾਣੀ ਰੱਖਿਆ ਖੇਤ ਦੇ ਵਿੱਚ, ਜ਼ਰੂਰਤ ਤੋਂ ਬਿਨਾਂ ਕੋਈ ਕੀਟਨਾਸ਼ਕ ਵਗੈਰਾ ਸਪਰੇਅ ਨਹੀਂ ਕੀਤਾ ਗਿਆ, ਜਿਹੜਾ ਆਪਾਂ ਮਿਕਸ ਕਰਕੇ ਕਰਦੇ ਹਾਂ। ਹੁਣ ਜਿਹੜਾ ਮੇਨ ਜਿਹੜਾ ਹੈਗਾ ਕੁਐਸਚਨ ਸੀਗਾ ਕਿ 10-15 ਦਿਨ ਝੋਨੇ ਵੱਢਣ 'ਚ ਰਹਿੰਦੇ ਆ, ਅਸੀਂ ਦਵਾਈ ਕਰੀਏ ਕਿ ਨਾ ਕਰੀਏ? ਮੇਰਾ ਫੇਰ ਤੁਹਾਨੂੰ ਉਹੀ ਜਵਾਬ ਰਹੂਗਾ ਕਿ 10, 12, 15 ਦਿਨ ਰਹਿੰਦੇ ਸਪਰੇਅ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ, ਆਪਣੇ ਝਾੜ 'ਤੇ ਅਸਰ ਨਹੀਂ ਪਊਗਾ ਤੁਹਾਡਾ ਝਾੜ। ਕਈ ਕਿਸਾਨ ਵੀਰ ਕਹਿੰਦੇ ਜੀ ਬਹੁਤ 5-7 ਮਣ ਝਾੜ ਉੱਡ ਜਾਂਦਾ, ਉਹ ਉੱਥੇ ਉੱਡਦਾ, ਉਹਦਾ ਹੋਰ ਰੀਜ਼ਨ ਹੋਊਗਾ, ਤੇਲੇ ਕਰਕੇ 10-12 ਦਿਨ ਰਹਿੰਦੇ ਤੇਲਾ ਪੈ ਗਿਆ, ਇਹਦੇ ਨਾਲ ਝਾੜ ਨਹੀਂ ਉੱਡਦਾ ਤੁਹਾਡਾ। ਹਾਂ, 30 ਦਿਨ ਰਹਿੰਦੇ ਵੱਢਣ 'ਚ, 35 ਦਿਨ ਰਹਿੰਦੇ ਆ, 25 ਦਿਨ ਰਹਿੰਦੇ ਆ, 22-23 ਦਿਨ ਰਹਿੰਦੇ, ਇੱਥੇ ਵੀ ਆਪਾਂ ਕਹਿ ਸਕਦੇ ਜਦੋਂ ਹਰਾ, ਜੇ ਮਰਜ਼ ਕਰ ਲਓ ਤੁਸੀਂ ਪਾਣੀ ਲਾਉਣਾ, ਲਾਸਟ ਪਾਣੀ 15 ਦਿਨ ਰਹਿੰਦੇ, 18 ਦਿਨ ਰਹਿੰਦੇ ਲਾਉਣਾ, ਤਾਂ ਉਹਦੇ ਵਿੱਚ ਤੁਸੀਂ ਜਾਂ ਤਾਂ ਕੋਈ ਜਿਹੜਾ ਹੈਗਾ ਰਿਪੈਲੈਂਟ ਕੋਈ ਮਿਕਸ ਕਰਕੇ, ਉਹ ਮਿਕਸ ਕਰਕੇ ਜਿਹੜਾ ਹੈਗਾ ਨਾਲ ਦੇ ਸਕਦੇ ਹਾਂ। ਪਰ ਐਡੀ ਸਿਚੁਏਸ਼ਨ ਅਜੇ ਆਈ ਨਹੀਂ ਕਿ ਬਹੁਤ ਜ਼ਿਆਦਾ ਪਾਪੂਲੇਸ਼ਨ ਹੋਵੇ ਕਿ ਆਪਾਂ ਨੂੰ DDVP ਵਗੈਰਾ ਪਾਉਣੀ ਪਵੇ। ਜਿੱਥੇ ਤੁਹਾਡੇ 25-30 ਦਿਨ ਰਹਿੰਦੇ ਝੋਨਾ ਵੱਢ ਜਾਓ, ਉੱਥੇ ਸਿੰਪਲ ਪੈਕਸਲ ਚੈਸ ਕਰ ਦਿਓ, ਤੁਹਾਡੀ ਮਸ਼ੀਨ ਕਰ ਦਿਓ, ਜਿਹੜੀ ਮਰਜ਼ੀ ਸਪਰੇਅ ਕਰ ਦਿਓ ਅਤੇ ਨਾਲ ਦੀ ਨਾਲ ਤੁਹਾਡੇ ਜਿਹੜਾ ਹੈ ਕੰਟਰੋਲ ਹੋ ਜਾਣਾ। ਜਿੱਥੇ ਤੁਹਾਡੇ ਤੁਸੀਂ ਪਾਣੀ ਵੀ ਬੰਦ ਕਰਤਾ, 12-15 ਦਿਨਾਂ ਨੂੰ ਆਪਾਂ ਝੋਨਾ ਵੱਢ ਲੈਣਾ, 10 ਦਿਨਾਂ ਨੂੰ ਝੋਨਾ ਵੱਢ ਲੈਣਾ, ਉੱਥੇ ਸਪਰੇਅ ਕਾਹਦੇ ਵਾਸਤੇ ਕਰਨੀ ਹੈ? ਨਾ ਆਪਾਂ ਨੂੰ ਸਪਰੇਅ ਦਾ ਫਾਇਦਾ ਹੋਣਾ, ਨਾੜ ਕਮਜ਼ੋਰ ਹੋ ਗਿਆ, ਮੂਵਮੈਂਟ ਕੋਈ ਦਵਾਈ ਦੀ ਹੋਣੀ ਨਹੀਂ, ਫਾਇਦਾ ਕੋਈ ਨਹੀਂ ਹੈ। ਨਾ ਹੀ ਉਹ 'ਚੋਂ ਤੇਲੇ ਨੂੰ ਕੁਛ ਲੱਭਣਾ ਜੇ ਮੁੱਢਾਂ ਦੇ ਵਿੱਚ ਆ ਵੀ ਗਿਆ ਤਾਂ। ਉਹਦਾ ਨਾੜ ਕਮਜ਼ੋਰ ਹੋਇਆ ਕਈ ਵਾਰ ਆ ਜਾਂਦਾ ਹੈਗਾ, ਯੂਰੀਆ ਵਗੈਰਾ ਦੀ ਡੋਜ਼ ਵੱਧ ਹੁੰਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।